ਹਾਂਜੀ ਬਾਈ, ਕੀ ਹਾਲ ਚਾਲ ਆ ਸਾਰੇ ਬੱਕਰੀਆਂ ਵਾਲਿਆਂ ਦੇ? ਹੋਰ ਠੀਕ ਆ ਬਾਈ ਸਾਰੇ ਭਰਾ? ਤੇ ਬਾਈ ਕਿਹੜੇ ਕਿਹੜੇ ਭਰਾਵਾਂ ਨੇ ਐਤਕੜੇ ਛੋਲਿਆਂ ਦਾ ਨੀਰਾ ਲੈ ਲਿਆ? ਤੇ ਛੋਲਿਆਂ ਦਾ ਨੀਰਾ ਲਾਉਂਗੇ ਤਾਂ ਬਾਈ ਦੇਖ ਕੇ ਲਿਓ, ਚੰਗਾ ਨੀਰਾ ਲਿਓ, ਘੁੰਡੀਆਂ ਜਿਹੀਆਂ ਨਾ ਲਿਓ ਜ਼ਿਆਦਾਤਰ, ਤੇ ਕੁਛ ਬਰੀਕ ਹੋਵੇ ਤੇ ਰੇਤਾ ਨਾ ਹੋਵੇ। ਆਹ ਦੇਖੋ ਬਾਈ, ਕੱਲੀ ਟਾਟ ਹੀ ਆ ਇਹ 'ਚ, ਕੱਲੀ ਟਾਟ ਹੈਗੀ। ਬਹੁਤ ਸੋਹਣਾ ਨੀਰਾ। ਤੇ ਮੈਨੂੰ ਤਾਂ ਖੈਰ ਮੇਰੇ ਪਿੰਡੋਂ ਹੀ ਮਿਲ ਗਿਆ ਸੀਗਾ। ਤੇ ਜਿਹੜੇ ਨੀਰੇ ਵਾਲੇ ਆ ਭਰਾ, ਥੋੜ੍ਹੇ ਜਿਹੇ ਪੈਸੇ ਜ਼ਿਆਦਾ ਮੰਗੀ ਜਾਂਦੇ ਆ ਕਿਹੜੇ। ਤੇ ਨੀਰਾ ਦੇਖ ਕੇ ਲਿਓ, ਰੇਟ ਜ਼ਿਆਦਾ ਹੈ ਨਹੀਂ ਨੀਰੇ ਦਾ। ਤੇ ਮੈਨੂੰ ਆਪਣੇ ਪਿੰਡੋਂ ਹੀ 250 ਰੁਪਏ ਮਿਲ ਗਿਆ ਕੁਆਟਲ। ਤੇ ਸਾਰੇ ਭਰਾ ਹੁਣ ਗਰਮੀ ਵਾਸਤੇ ਛੋਲਿਆਂ ਦਾ ਨੀਰਾ ਲੈ ਲਓ, ਛੋਲਿਆਂ ਦਾ ਨੀਰਾ ਪਾਇਆ ਕਰੋ ਬਈ, ਹੈਂ। ਤੇ ਉਸ ਤੋਂ ਬਾਅਦ ਜਦੋਂ ਮੀਂਹ ਮੂੰਹ ਪੈ ਗਏ ਹਨਾ, ਠੰਡ ਹੋ ਗਈ, ਉਦੋਂ ਚਾਹੇ ਗਵਾਰੇ ਦਾ ਚਾਹੇ ਮੂੰਗਫਲੀ ਦਾ ਲੱਗ ਜੇ ਪਾਉਣ। ਕੇਰਾਂ 2-3 ਮਹੀਨੇ ਮੇਰੇ ਕਹਿਣੇ ਤੇ ਬਈ ਛੋਲਿਆਂ ਦਾ ਨੀਰਾ ਜ਼ਰੂਰ ਪਾਓ ਬੱਕਰੀਆਂ ਨੂੰ। ਜੇ ਬੱਕਰੇ ਰੱਖੇ ਤੇ ਉਹਨਾਂ ਨੂੰ ਜੰਡ ਦੀ ਪੱਤੀ ਪਾਓ, ਉਹ ਠੰਡੀ ਹੁੰਦੀ ਹੈ। ਇਹ ਮੂੰਗਫਲੀ ਦਾ ਨੀਰਾ ਤੇ ਜਿਹੜਾ ਗਵਾਰੇ ਦਾ ਨੀਰਾ, ਇਹ ਹੁੰਦਾ ਗਰਮ ਬਾਈ, ਹਨਾ। ਤੇ ਇਸ ਕਰਕੇ ਪਸ਼ੂਆਂ ਦੇ ਉੱਤੇ ਖੁਸ਼ਕੀ ਆ ਜਾਂਦੀ ਹੈ, ਨਾਲੇ ਖੁਰਕ ਹਰਕ ਪੈਣ ਦੇ ਚਾਂਸ ਹੋ ਜਾਂਦੇ ਆ। ਤੇ ਨਾਲੇ ਥੋੜ੍ਹੀ ਪਸ਼ੂਆਂ ਦੇ ਪਚਦਾ ਹਾਜ਼ਮੇ ਘੱਟ ਆਉਂਦਾ ਜਿਹੜਾ ਗਵਾਰੇ ਦਾ ਨੀਰਾ ਹੁੰਦਾ ਤੇ ਮੂੰਗਫਲੀ ਦਾ, ਕਿਉਂ ਜ਼ਿਆਦਾ ਹਾਰਡ ਹੁੰਦਾ, ਭਾਰਾ ਹੁੰਦਾ। ਇਸ ਕਰਕੇ ਜਿਵੇਂ ਬੱਕਰੇ ਆ ਤੇ ਬੱਕਰੀਆਂ ਉਵੇਂ ਮੋਕ ਲੱਗ ਜਾਂਦੇ ਆ ਮਾਰਨ, ਤੇ ਉਵੇਂ ਹੀ ਕੱਢਣ ਲੱਗ ਜਾਂਦੇ ਤੇ ਖਾਂਦੇ ਘੱਟ ਹੈਗੇ, ਕਿਉਂ ਜ਼ਿਆਦਾ ਭਾਰਾ ਕਰਕੇ ਥੋੜ੍ਹਾ ਖਾਂਦੇ ਹੈਗੇ। ਤੇ ਇਹ ਪਾਇਆ ਕਰੋ ਬਾਈ, ਇਹਦੇ ਨਾਲ ਵਧੀਆ ਗਰੋਥ ਕਰਨਗੇ, ਨਾਲੇ ਬਹੁਤ ਵਧੀਆ ਨੀਰਾ ਬਾਈ ਛੋਲਿਆਂ ਦਾ। ਤੁਹਾਨੂੰ ਪਤਾ ਛੋਲਿਆਂ 'ਚ ਕਿੰਨੀ ਤਾਕਤ ਹੁੰਦੀ ਹੈ ਤੇ ਨੀਰੇ 'ਚ ਤਾਂ ਹੋਊਗੀ ਹੋਊਗੀ ਤਾਕਤ। ਤੇ ਇਹੀ ਸੁਨੇਹਾ ਸਾਰੇ ਭਰਾਵਾਂ ਨੂੰ, ਤੇ ਸਾਰੇ ਭਰਾ ਛੋਲਿਆਂ ਦਾ ਨੀਰਾ ਲੈ ਲਓ, ਲਿਓ ਦੇਖ ਕੇ, ਜ਼ਿਆਦਾ ਰੇਤੇ ਵਾਲਾ ਨਾ ਹੋਵੇ ਤੇ ਜ਼ਿਆਦਾ ਕਿਨਾ ਲੈਂਦੇ ਤਾਂ ਘੁੰਡੀਆਂ ਵਾਲਾ ਨਾ ਹੋਵੇ, ਡੱਕਿਆਂ ਵਾਲਾ ਨਾ ਹੋਵੇ, ਟਾਟ ਵਾਲਾ ਨੀਰਾ ਲਓ ਵਧੀਆ ਚੰਗਾ। ਤੇ ਆਪਾਂ ਤਾਂ ਲੈ ਲਿਆ ਬਾਈ। ਹੋਰ ਠੀਕ ਹੈ ਸਾਰੇ ਭਰਾਵਾਂ ਦੇ ਪਸ਼ੂ ਠੀਕ ਆ ਬਾਈ? ਓਕੇ ਸਾਰੇ ਭਰਾਵਾਂ ਨੂੰ।